ਹਾਂ ਜੀ ਬਰ ਇਹ ਸਪੈਸ਼ਲ ਨਾਕੇ ਲੱਗੇ ਆ ਜੀ ਆਪਣੇ ਇਲੈਕਸ਼ਨ ਚੋਣ ਕਮਿਸ਼ਨ ਦੇ ਹੁਕਮ ਅਧਾਰ 'ਤੇ ਜੀ ਉਹਦੇ ਸਬੰਧ ਚ ਜਾਣੀ ਗੀ ਚੈਕਿੰਗ ਕੀਤੀ ਸੀ ਸਵੇਰੇ ਇੱਕ ਗੱਡੀ ਰੋਕੀ ਆਪਣੇ ਇਨਫਰਮੇਸ਼ਨ ਕੋਈ ਨਹੀਂ ਸੀ ਆਪਾਂ ਨੂੰ ਬੈ ਸ਼ੱਕ ਦੇ ਆਧਾਰ 'ਤੇ ਰੋਕੀ ਜਦੋਂ ਤੇ ਉਹਨੂੰ ਰੋਕੇ ਦਾ ਸਾਈਡ ਤੇ ਰੋਕੇ ਤੋਂ ਉਹਨੂੰ ਡਿੱਗੀ ਖਲਾਈ ਗਈ ਤੇ ਬਾਅਦ ਵਿੱਚ ਉਹਦੇ ਕੋਲ ਬੈਗ ਸੀਗਾ ਇੱਕ ਉਹਨੂੰ ਕਿਹਾ ਬੈਗ ਖੋਲਨ ਲਈ ਕਿਹਾ ਤੇ ਉੱਪਰ ਆ ਗਿਆ ਸੋੜਿਆ ਜੀ ਤੇ ਫਿਰ ਉਹਨਾਂ ਜਦੋਂ ਬੈਗ ਖੋਲਿਆ ਤਾਂ ਉਹਦੇ ਵਿੱਚ ਤਕਰੀਬਨ 3.5 ਲੱਖ ਰੁਪਏ ਆ। ਅੱਛਾ ਜੀ ਉਹ ਤੁਹਾਨੂੰ ਅਣ ਕੇ ਕਾਊਂਟਿੰਗ ਕਰਾਉਣ ਦਾ ਚੈੱਕ ਕਰਾਉਣ ਲੱਪ ਹੈ ਤੇ ਇੱਕ ਬੈਗ ਹੋਰ ਸੀ ਉਹਨਾਂ ਪੁੱਛਿਆ ਕਿ ਤੁਹਾਡੇ ਕੋਲ ਹੋਰ ਕੈਸ਼ ਨਹੀਂ ਹੈਗਾ ਉਹ ਕਹਿੰਦੇ ਨਹੀਂ ਸਾਡੇ ਕੋਲ ਹੋਰ ਕੈਸ਼ ਨਹੀਂ ਇਹ ਹੀ ਆ ਜਦੋਂ ਗੱਡੀ ਦੇ ਵਿੱਚ ਦੁਬਾਰਾ ਬੈ ਕੇ ਲਿਆਂਦਾ ਗਿਆ ਉਹਦੇ ਉਹਦੇ ਵਿੱਚ 4 ਲੱਖ ਦੇ ਕਰੀਬ ਉਹਦੇ ਵਿੱਚ ਸੀ 4 41 ਹਜ਼ਾਰ ਟੋਟਲ ਕਿੰਨਾ ਪੈਸਾ ਨਿਕਲਿਆ ਟੋਟਲ ਤਕਰੀਬਨ 8 8 ਲੱਖ ਦੇ ਕਰੀਬ ਹੈ ਪਤਾ ਲੱਗੇ ਕਿੱਥੋਂ ਲੈ ਕੇ ਆ ਰਹੇ ਸੀ ਕਿਹੜੀ ਜਗ੍ਹਾ ਤੇ ਜਾਣਾ ਸੀ ਇਹ ਆਇਆ ਹਾਰਪੁਰ ਏਰੀਆ ਤੋਂ ਆਇਆ ਤਲਵਾੜੇ ਤੋਂ ਅੱਛਾ ਜੀ ਉਹ ਕਹਿੰਦੇ ਅਸੀਂ ਪਤਾ ਨਹੀਂ ਵਪਾਰੀ ਆ ਤੇ ਬਾਕੀ ਕਲੀਅਰ ਨਹੀਂ ਗਾਇ ਇਹ ਕੀ ਕਰਨੇ ਕੋਈ ਸਬੂਤ ਮਿਲੇ ਕੋਈ ਸਬੂਤ ਨਹੀਂ ਕੈਸ਼ ਦਾ ਕੋਈ ਸਬੂਤ ਦਿੱਤਾ ਹੋਵੇ ਇਹਨੇ ਕੋਈ ਉਹਨਾਂ ਪੁੱਛਿਆ ਕੋਈ ਬਿੱਲ ਹੈਗਾ ਜਾਂ ਦੱਸ ਕਿਦਾਂ ਇਲੈਕਸ਼ਨ ਕਮਿਸ਼ਨਰ ਇਹ ਦੱਸਤਾ ਹੈ ਕਿ 50000 ਤੋਂ ਉੱਪਰ ਜਾਣ ਦਾ ਕੋਈ ਸਬੂਤ ਉਹਨਾਂ ਦੇ ਕੋਲ ਹੋਣਾ ਚਾਹੀਦਾ ਹੈ ਕਿ ਆ ਉਹਨਾਂ ਕੋ ਨਿਕਲੇ ਨਹੀਂ ਬਿਲਕੁਲ ਨਹੀਂ ਨਿਕਲੇ ਉਹਨਾਂ ਨੇ ਕਿਹਾ ਕਿ ਕਰ ਕਵੀ ਤਾਂ ਤੁਹਾਡੇ ਕੋ ਸਬੂਤ ਹੈਗਾ ਦਿਖਾ ਦਿਓ ਉਹ ਕਹਿੰਦਾ ਨਹੀਂ ਸਾਡੇ ਕੋ ਨਹੀਂ ਹੁਣ ਕੈਸ਼ ਤੁਹਾਡੇ ਵੱਲੋਂ ਇਹ ਆਪਣੇ ਸੀਨੀਅਰ ਅਫਸਰਾਂ ਦੇ ਹੁਪਾ ਜਿ ਦੇਣ ਕੇ ਨਾ ਕਰਕੇ ਉਥੇ ਇੱਕ ਨੰਬਰ ਥਾਣੇ ਭੇਜ ਦਿੱਤਾ ਗਿਆ ਜਿਹੜੀ ਅਸੈਸੀ ਟੀਮਾਂ ਉਹਨਾਂ ਦੇ ਖਵਾਲੇ ਕਰਕੇ ਜਿਹੜੀ ਬੰਦੀ ਕਾਰਵਾਈ ਉਹਨਾਂ ਤੇ ਹੋ ਗਈ ਟੋਟਲ ਪਤਾ ਲੱਗਿਆ ਕਿੰਨਾ ਕੈਸ਼ ਹੈ ਤਕਰੀਬਨ 8 ਲੱਖ ਦੇ ਕਰੀਬ ਸੀ ਬਾਕੀ ਥੋੜਾ ਬੋਤਾ ਹੋਰ ਵੀ 65000 ਰੁਪਏ ਹੋਰ ਵੀ ਇਹ ਸਪੈਸ਼ਲ ਨਾਕੇ ਲੱਗੇ ਆ ਜੀ ਆਪਣੇ ਇਲੈਕਸ਼ਨ ਚੋਣ ਕਮਿਸ਼ਨ ਦਾ ਹੁਕਮ ਅਧਾਰਾ ਨਾਲ ਜੀ ਉਹਦੇ ਸਬੰਧ ਵਿੱਚ ਜਾਨੀਏ ਚੈਕਿੰਗ ਕੀਤੀ ਸੀ ਸਵੇਰੇ ਇੱਕ ਗੱਡੀ ਰੋਕੀ ਆਪਣੇ ਇਨਫਰਮੇਸ਼ਨ ਕੋਈ ਨਹੀਂ ਸੀ ਆਪਾਂ ਨੂੰ ਮੈਂ ਸ਼ੱਕ ਦੇ ਆਧਾਰ ਤੇ ਰੋਕੀ ਜਦਾਂ ਤੇ ਉਹਨੂੰ ਰੋਕੇ ਦਾ ਸਾਈਡ ਤੇ ਰੋਕੇ ਤੋਂ ਉਹਨੂੰ ਡਿੱਗੀ ਖਲਾਈ ਗਈ ਤੇ ਬਾਅਦ ਵਿੱਚ ਉਹਦੇ ਕੋਲ ਬੈਗ ਸੀਗਾ ਇੱਕ ਉਹਨੂੰ ਕਿਹਾ ਬੈਗ ਖੋਲਣ ਲਈ ਕਿਹਾ ਤੇ ਉਹ ਪਰ ਆ ਗਿਆ ਸਵੇਰੇ ਜੀ ਤੇ ਫਿਰ ਉਹਨਾਂ ਨੇ ਜਦੋਂ ਬੈਗ ਖੋਲਿਆ ਤਾਂ ਉਹਦੇ ਵਿੱਚ ਤਕਰੀਬਨ 3.5 ਲੱਖ ਰੁਪਏ ਆ। ਅੱਛਾ ਜੀ ਉਹ ਸਾਨੂੰ ਅਣਕੇ ਕਾਉਂਟਿੰਗ ਕਰਾਉਣ ਦਾ ਚੈੱਕ ਕਰਵਾਉਣ ਲੱਗਾ ਤੇ ਇੱਕ ਬੈਗ ਹੋਰ ਸੀਗਾ ਵਿੱਚ ਉਹਨਾਂ ਪੁੱਛਿਆ ਕਿ ਤੁਹਾਡੇ ਕੋਲ ਹੋਰ ਕੈਸ਼ ਨਹੀਂ ਹੈਗਾ ਉਹ ਕਹਿੰਦੇ ਨਹੀਂ ਸਾਡੇ ਕੋਲ ਹੋਰ ਕੈਸ਼ ਨਹੀਂ ਇਹ ਹੀ ਆ ਜਦੋਂ ਗੱਡੀ ਦੇ ਵਿੱਚੋਂ ਦੁਬਾਰਾ ਬੈ ਕੇ ਲਿਆਂਦਾ ਗਿਆ ਉਹਦੇ ਉਹਦੇ ਵਿੱਚ 4 ਲੱਖ ਦੇ ਕਰੀਬ ਉਹਦੇ ਵਿੱਚ ਸੀ 4 44 ਹਜ਼ਾਰ ਟੋਟਲ ਕਿੰਨਾ ਪੈਸਾ ਨਿਕਲਿਆ ਟੋਟਲ ਤਕਰੀਬਨ 8 8 ਲੱਖ ਦੇ ਕਰੀਬ ਹੈ ਪਤਾ ਲੱਗੇ ਕਿੱਥੋਂ ਲੈ ਕੇ ਆ ਰਹੇ ਸੀ ਕਿਹੜੀ ਜਗ੍ਹਾ ਤੇ ਜਾਣਾ ਸੀ ਇਹ ਆਇਆ ਹਿਆਰਪੁਰ ਏਰੀਆ ਤੋਂ ਆਇਆ ਤਲਵਾੜੇ ਤੋਂ ਅੱਛਾ ਜੀ ਉਹ ਕਹਿੰਦੇ ਅਸੀਂ ਪਤਾ ਨਹੀਂ ਵਪਾਰੀ ਆ ਤੇ ਬਾਕੀ ਕਲੀਅਰ ਨਹੀਂ ਹੈਗਾ ਇਹ ਕੀ ਕਾਰਨ ਕੋਈ ਸਬੂਤ ਮਿਲੇ ਉਹਨਾਂ ਨੂੰ ਕੋਈ ਸਬੂਤ ਨਹੀਂ ਹੈ ਕੈਸ਼ ਦਾ ਕੋਈ ਸਬੂਤ ਦਿੱਤਾ ਹੋਵੇ ਇਹਨੇ ਕੋਈ ਉਹਨਾਂ ਪੁੱਛਿਆ ਕੋਈ ਕਿਦਾਂ ਇਲੈਕਸ਼ਨ ਕਮਿਸ਼ਨਰ ਇਹ ਦੱਸਤਾ ਹੈ ਕਿ 50000 ਤੋਂ ਉੱਪਰ ਜਾਣ ਦਾ ਕੋਈ ਸਬੂਤ ਉਹਨਾਂ ਦੇ ਕੋਲ ਹੋਣਾ ਚਾਹੀਦਾ ਹੈ ਕਿ ਆ ਉਹਨਾਂ ਕੋਲ ਨਿਕਲੇ ਨਹੀਂ ਬਿਲਕੁਲ ਨਹੀਂ ਨਿਕਲੇ ਉਹਨਾਂ ਨੇ ਕਿਹਾ ਦੱਸਿਆ ਕਿ ਕਰਕੇ ਵੀ ਤੇ ਤੁਹਾਡੇ ਕੋਲ ਸਬੂਤ ਹੈਗਾ ਦਿਖਾ ਦਿਓ ਉਹ ਕਹਿੰਦਾ ਨਹੀਂ ਸਾਡੇ ਕੋਲ ਨਹੀਂ ਹੁਣ ਕੈਸ਼ ਤੁਹਾਡੇ ਵੱਲੋਂ ਇਹ ਆਪਣੇ ਸੀਨੀਅਰ ਅਫਸਰਾਂ ਦੇ ਹੁਕਮਾਂ 'ਚ ਲਿਆਣ ਕੇ ਨਾ ਕਰਕੇ ਉੱਥੇ ਇੱਕ ਨੰਬਰ ਥਾਣੇ ਭੇਜ ਦਿੱਤਾ ਗਿਆ ਜੀ ਜਿਹੜੀ ਅਸਾਸਸਿਟੀ ਟੀਮਾਂ ਉਹਨਾਂ ਦੇ ਹਵਾਲੇ ਕਰਕੇ ਜਿਹੜੀ ਬੰਦੀ ਕਾਰਵਾਈ ਉਹਨਾਂ ਤੇ ਹੋ ਗਈ ਟਰੋਟਲ ਪਤਾ ਲੱਗਿਆ ਕਿੰਨਾ ਕੈਸ਼ ਹੈ ਤਕਰੀਬਨ 8 ਲੱਖ ਦੇ ਕਰੀਬ ਸੀ ਬਾਕੀ ਥੋੜਾ ਬੋਤਾ ਹੋਰ